ਹਲਕਾ ਦਾਖਾ ਦੇ ਇਤਿਹਾਸਕ ਪਿੰਡ ਮੁੱਲਾਪੁਰ ਵਿੱਚ 8 ਮਈ ਨੂੰ ਜੋ ਗੋਲੀ ਚੱਲਣ ਦੀ ਘਟਨਾ ਸਾਹਮਣੇ ਆਈ ਸੀ ਉਸ ਤੇ ਸਬ ਡਿਵੀਜ਼ਨ ਦਾਖਾ ਦੇ ਡੀਐਸਪੀ ਵੱਲੋਂ ਇੱਕ ਸੀਸੀਟੀਵੀ ਵੀਡੀਓ ਜਾਰੀ ਕੀਤੀ ਗਈ ਹੈ ਜਿਸ ਵਿੱਚ ਸਾਫ਼ ਤੌਰ ਤੇ આરોપી ਲੜਾਈ ਕਰਦੇ ਅਤੇ ਗੋਲੀਆਂ ਚਲਾਉਂਦੇ ਦਿਖਾਈ ਦੇ ਰਹੇ ਹਨ ਇਸੇ ਵੀਡੀਓ ਦੇ ਆਧਾਰ ਤੇ ਸਬ ਡਿਵੀਜ਼ਨ ਦਾਖਾ ਦੇ ਡੀਐਸਪੀ ਵਿਰੇਂਦਰ ਸਿੰਘ ਖੋਸਾ ਅਤੇ ਐਸਐਚਓ ਅਮਰਤਪਾਲ ਸਿੰਘ ਵੱਲੋਂ ਕਾਰਵਾਈ ਕਰਦੇ ਹੋਏ આરોપી ਜਗਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਜਾਣਕਾਰੀ ਲੈਣੇ ਆ ਇਸ ਮੌਕੇ ਤੇ ਡੀਐਸਪੀ ਵਿਰਿੰਦਰ ਸਿੰਘ ਖੋਸਾ ਵੱਲੋਂ ਕੀ ਹੈ ਸਾਰਾ ਮਾਮਲਾ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ ਲੁਧਿਆਣਾ ਜ਼ਿਲ੍ਹੇ ਦੀ ਥਰਾਂਗਾਖਾ ਵਿਖੇ 8 ਤੇ 9 ਮਈ ਦੀ ਦਰਮਿਆਨੀ ਰਾਤ ਨੂੰ ਸਾਨੂੰ ਰਾਤ ਦੇ ਕਰੀਬ 9:10 ਵਜੇ 112 ਦੀ ਕਾਲ ਉਤੇ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ ਜਿਸ ਵਿੱਚ ਕਾਲਰ ਨੇ ਦੱਸਿਆ ਕਿ ਉਸਦੇ ਦੋਸਤ ਨੇ ਨੰਬਰ ਸਿੰਘ ਦੇ ਉਸ ਦੇ ਦੀ ਗਵਾਂਡੀ ਵੱਲੋਂ ਗੋਲੀ ਚਲਾਈ ਗਈ ਹੈ ਜਿਸ ਕਰਕੇ ਕਾਫੀ ਸੀਰੀਅਸਲੀ ਇੰਜਰਡ ਹੋਇਆ ਤੇ ਉਸ ਨੂੰ ਹਸਪਤਲ ਵਿੱਚ ਖੇਲ ਜਾਇਆ ਗਿਆ ਜਿਸ ਤੋਂ ਬਾਅਦ ਇਨਫੋਰਮੇਸ਼ਨ ਇਕੱਠਾ ਕਰਦੇ ਹੋਏ ਸਾਡੇ ਐਸਐਸਓ ਦਾਖਾ ਤੇ ਉਹਨਾਂ ਦੀ ਪਾਰਟੀ ਨੋਕੇ ਤੇ ਗਈ ਸੀ ਮੌਕੇ ਤੇ ਜਦੋਂ ਪੂਰੀ ਅਸੀਂ ਪੜਤਾਲ ਕੀਤੀ ਤਾਂ ਪਤਾ ਲੱਗਾ ਕਿ ਜੋ ਨਿਰਮਲ ਸਿੰਘ ਜਿਸ ਤੇ ਗੋਲੀ ਲੱਗੀ ਹੈ ਤੇ ਜੋ ਜਲਦੀਪ ਸਿੰਘ ਜਿਸ ਤੋਂ ਗੋਲੀ ਚਲਾਈ ਗਈ ਹੈ ਤੇ ਦੋਨੋਂ ਆਪਸ ਦੇ ਵਿੱਚ ਗਵਾਂਡੀ ਨੇ ਜਗਦੀਪ ਸਿੰਘ ਆਟਾ ਚੱਕੀ ਦਾ ਕੰਮ ਕਰਦਾ ਉਹ ਸੋ ਉੱਥੇ ਹੀ ਉਹਨਾਂ ਨੇ ਕਿਸੇ ਗੱਲ ਕਰਕੇ ਵਰਤੋਂ ਵਾਪਸ ਦੇ ਵਿੱਚ ਤੇ ਬੈਸਟ ਵੈਸੋ ਵੀ ਕਾਫੀ ਜਿਸ ਤੋਂ ਬਾਅਦ ਦੋਨੋਂ ਪTRA ਨੇ ਆਪਣਾ ਗਲੀ ਦੇ ਵਿੱਚ ਹੀ ਤੈਸ਼ ਵੀ ਚਾਕੇ ਉਤਪਾਈ ਹੋਏ ਇਸ ਸਰਪਰਾਈਜ਼ ਦੇ ਦੌਰਾਨ ਜਗਦੀਪ ਸਿੰਘ ਵੱਲੋਂ ਆਪਣੇ ਲੈਸੈਂਸੀ ਰਵਾਲਵਰ ਦੇ ਨਾਲ ਤਿੰਨ ਗੋਲੀਆਂ ਚਲਾਈਆਂ ਗਈਆਂ ਜਿਸ ਵਿੱਚੋਂ ਦੋ ਗੋਲੀਆਂ ਨਿਰਮਲ ਸਿੰਘ ਦੀ ਬਾਜੂ ਤੇ ਤੇ ਉੱਪਰਲੇ ਸਿਰ ਦੇ ਲੱਗੀਆਂ ਹਨ ਨਿਰਮਲ ਸਿੰਘ ਦੀ ਹਾਲਤ ਬਿਲਕੁਲ ਠੀਕ ਹੈ ਉਸ ਤੋਂ ਬਾਅਦ ਇਹਨਾਂ ਦੇ ਪਰਿਵਾਰ ਦੇ ਮੈਂਬਰਾਂ ਦੀ ਸਟੇਟਮੈਂਟ ਤੇ ਇੱਕ ਐਫਰ ਦੇ ਵਿੱਚ ਕੀਤੀ ਗਈ ਸੀ ਅਧੀਨ ਧਾਰਾ 109 ਬੀ ਐਨਐਸ ਜੋ ਕਿ 307 ਦਾ ਐਪੀਸੀ ਦੀ ਧਾਰਾ ਹੈ बाकी स्थाई आम जनता के तहत एक परचा दर्ज किया गया सर अगले भी तफीशी जो मुख्य निर्मल सिंह उस काबू कर लैसोंवर कर लो तीन खाली को मिले बाकी उसकी एक्टिव रिकवर की दोषी कोर्ट के पेश करके इसका तीन दिन रिमान लिया सो असी इस डूंगाई देना कोशिश कराता असल जो जिस कारण उसने गोली मिलाई इस बारे जाणू कर सीए तो इस जो मुकदमा वह उस क्लीयर कर सके